ਇਹਦਾ ਸੁਬਾਹ ਫੋਨ ਲਾਇਆ ਸਾਨੂੰ ਪਿੰਡੋਂ ਵੀ ਆਂਦੇ ਟਰਾਲੇ ਦਾ ਐਕਸੀਡੈਂਟ ਹੋ ਗਿਆ ਵਾ। ਲੜਕਾ ਤੇ ਲੜਕੀ ਦੋ ਹੀ। ਡੈਡੀ ਆ ਜਾ, ਤੇਰੇ ਬਿਨਾਂ ਕੋਈ ਨਹੀਂ ਨਾ ਡੈਡੀ।
ਕਿਸਾਨੀ ਪ੍ਰਦਰਸ਼ਨ ਦਾ ਹਿੱਸਾ ਬਣਨ ਜਾ ਰਹੇ ਕਾਫੀ ਸਾਰੇ ਨੌਜਵਾਨਾਂ ਦੇ ਨਾਲ ਹਾਦਸੇ ਵਾਪਰੇ ਨੇ, ਕੁਝ ਜ਼ਖਮੀ ਹੋਏ ਨੇ ਤੇ ਕਈਆਂ ਦੀ ਮੌਤ ਦੀ ਜਾਣਕਾਰੀ ਸਾਹਮਣੇ ਆਈ ਹੈ। ਬੀਤੇ ਦਿਨੀ ਗੁਰਜੰਟ ਸਿੰਘ ਨੌਜਵਾਨ ਕਿਸਾਨ, ਜਿਸ ਦੀ ਕਿ ਹਾਦਸੇ ਦੌਰਾਨ ਜਾਨ ਚਲੀ ਜਾਂਦੀ ਹੈ ਤੇ ਘਰ ਦੇ ਵਿੱਚ ਇਕੱਲਾ ਸੀ ਕਮਾਉਣ ਵਾਲਾ ਇਹ ਮ੍ਰਿਤਕ ਕਿਸਾਨ ਗੁਰਜੰਟ। ਜਿਵੇਂ ਹੀ ਇਸ ਦੀ ਜਿਹੜੀ ਡੈੱਡ ਬਾਡੀ ਹੈ ਉਹ ਬਾਰਡਰ ਤੇ ਪਹੁੰਚਦੀ ਹੈ ਤਾਂ ਕਿਸਾਨਾਂ ਦੇ ਵੱਲੋਂ ਤੁਸੀਂ ਵੇਖ ਸਕਦੇ ਹੋ ਸ਼ਹੀਦ kisan gurjant singh ਅਮਰ ਰਹੇ ਦੇ ਨਾਅਰੇ ਲਗਾਏ ਜਾ ਰਹੇ ਨੇ ਤੇ ਨਾਲ ਹੀ ਬੜੀ ਗੱਲ ਵੇਖਣ ਨੂੰ ਇਹ ਮਿਲੀ ਹੈ ਕਿ ਕਿਸਾਨਾਂ ਦੇ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਗਈ ਹੈ ਮ੍ਰਿਤਕ ਕਿਸਾਨ ਗੁਰਜੰਟ ਸਿੰਘ ਤੇ। ਤੇ ਨਾਲ ਹੀ ਬੜੀ ਗੱਲ ਵੇਖਣ ਨੂੰ ਇਹ ਮਿਲ ਰਹੀ ਹੈ ਕਿ ਕਿਸਾਨਾਂ ਦੇ ਵੱਲੋਂ ਜਿਹੜੀ ਇਹ ਨਾਅਰੇ ਲਗਾਏ ਜਾ ਰਹੇ ਨੇ ਸ਼ਹੀਦ ਤੇ, ਉਹ ਇੱਕ ਵਾਰ ਤਾਂ ਜ਼ਰੂਰ ਸਰਕਾਰ ਨੂੰ ਸੋਚਣ ਦੇ ਲਈ ਮਜਬੂਰ ਕਰ ਦੇਣਗੇ।
ਸਾਮਰਾਜ ਦੇ ਦਲਾਲ ਹਾਕਮ ਮੁਰਦਾਬਾਦ। ਸਾਮਰਾਜ ਦੇ ਦਲਾਲ ਹਾਕਮ ਮੁਰਦਾਬਾਦ। ਸ਼ਹੀਦ ਗੁਰਜੰਟ ਸਿੰਘ ਅਮਰ ਰਹੇ। ਸ਼ਹੀਦ ਗੁਰਜੰਟ ਸਿੰਘ ਅਮਰ ਰਹੇ। ਅੱਗੇ ਬੈਰੀਕੇਡ ਲਾ ਕੇ ਰੋਕਾਂ ਲਾਉਣ ਵਾਲੀ ਮੋਦੀ ਦੇ ਕੇਂਦਰ ਦੀ ਸਰਕਾਰ ਮੁਰਦਾਬਾਦ। ਕਿਸਾਨਾਂ ਦੇ ਅੱਥਰੂ ਗੈਸ ਦੇ ਗੋਲੇ ਸੁੱਟਣ ਵਾਲੀਆਂ ਸਰਕਾਰਾਂ ਮੁਰਦਾਬਾਦ। ਕਿਸਾਨਾਂ ਨੂੰ ਤਸ਼ੱਦਦ ਦੇਣ ਵਾਲੀਆਂ ਸਰਕਾਰਾਂ ਮੁਰਦਾਬਾਦ।
ਦੂਜੇ ਪਾਸੇ ਘਰਦਿਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਘਰਦਿਆਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਕਿਉਂਕਿ ਮ੍ਰਿਤਕ ਕਿਸਾਨ ਪਿੱਛੇ ਇੱਕ ਵਿਧਵਾ ਮਾਂ, ਘਰਵਾਲੀ ਤੇ ਦੋ ਬੱਚਿਆਂ ਨੂੰ ਛੱਡ ਕੇ ਚਲਾ ਗਿਆ ਤੇ ਘਰ ਦੇ ਵਿੱਚ ਇਕੱਲਾ ਸੀ ਕਮਾਉਣ ਵਾਲਾ ਤੇ ਕੁੜੀ ਕਿੱਦਾਂ ਆਪਣੇ ਪਿਓ ਨੂੰ ਆਵਾਜ਼ਾਂ ਮਾਰਦੀ ਹੋਈ ਸੁਣਾਈ ਜਿਹੜੀ ਦੇ ਰਹੀ ਹੈ, ਉਹ ਕਿਸੇ ਦੇ ਵੀ ਦਿਲ ਨੂੰ ਇੱਕ ਵਾਰ ਪਾੜ ਕੇ ਰੱਖ ਦੇਵੇਗੀ। ਚੀਸ ਉੱਠਦੀ ਹੈ ਇੱਕ ਵਾਰ ਇਸ ਬੱਚੀ ਦੀ ਆਵਾਜ਼ਾਂ ਨੂੰ ਸੁਣ ਕੇ।
ਗੁਰਜੰਟ ਸਿੰਘ।
ਉਮਰ ਕਿੰਨੀ ਸੀ?
ਉਮਰ ਹੈਗੀ ਸੀ 31 ਸਾਲ।
34 ਸਾਲ ਸੀ।
ਹਾਂ, ਜਾਂਦੇ ਕਿੰਨੀ ਹੈਗੀ ਸੀ।
ਕਿੰਨੀ ਕੁ ਜ਼ਮੀਨ ਕਿੰਨੀ ਕੁ ਤੁਹਾਡੀ?
ਜ਼ਮੀਨ 2 ਕਿੱਲੇ ਢਾਈ ਬਸ ਨਹੀਂ।
ਧਰਨੇ ਤੇ ਕਦੋਂ ਗਏ ਸੀਗੇ?
ਰਾਤੀ ਗਏ ਆ 9 ਕੁ ਵਜੇ ਵਧੀਆ ਆਂਦੇ ਸਾਨੂੰ ਪਿੰਡੋਂ, ਘਰੋਂ ਤੇ ਵੇਲੇ ਨਾਲ ਚਲੇ ਗਏ 8 ਕੁ ਵਜੇ।
ਤੁਹਾਨੂੰ ਕਦੋਂ ਪਤਾ ਲੱਗਾ ਇਹ ਜਦੋਂ ਐਕਸੀਡੈਂਟ ਦੀ ਗੱਲ?
ਇਹਦਾ ਸੁਬਾਹ ਫੋਨ ਲਾਇਆ ਸਾਨੂੰ ਪਿੰਡੋਂ ਵੀ ਆਂਦੇ ਟਰਾਲੇ ਦਾ ਐਕਸੀਡੈਂਟ ਹੋ ਗਿਆ ਵਾ ਆਂਦੇ ਸਾਨੂੰ।
ਤੁਹਾਡੀ ਗੱਲ ਕਦੋਂ ਹੋਈ ਲਾਸਟ ਟਾਈਮ ਉਹਨਾਂ ਨਾਲ?
ਸਾਡੇ ਗੱਲ ਹੋਈ ਨੀ, ਬਸ ਘਰੋਂ ਹੀ ਤੁਰਦੇ ਦੀ ਹੋਈ ਜਿਹੜੀ ਤਾਂ ਮੈਂ ਘਰੋਂ ਹੀ ਤੁਰਦੇ ਦੀ ਹੋਈ ਆ। ਉਹ ਜੈਸੀ ਕਹੀ ਜਾਂਦੇ ਜਾਂਦੇ, ਉਹ ਤੇ ਜਾਂਦਾ ਵੀ ਫੋਨ ਲਾਉਂਦਾ ਹੁੰਦਾ ਏ, ਮੈਂ ਇੱਥੇ ਪਹੁੰਚ ਗਿਆ ਵਾ, ਮੈਂ ਇੱਥੇ ਚਲੇ ਗਿਆ ਏ। ਉਹਨੇ ਫੋਨ ਨੀ ਲਾਇਆ ਸਾਨੂੰ, ਰਾਤ ਦੀ ਸੁੱਜੀ ਜਾਂਦੀ। ਅਸੀਂ ਆਖਿਆ ਫੋਨ ਨਹੀਂ ਆਇਆ ਉਹਦਾ, ਫੋਨ ਨਹੀਂ ਆਇਆ। ਹਾਏ ਹਾਏ,
ਕਿੰਨੇ ਬੱਚੇ ਕਿੰਨੇ ਤੁਹਾਡੇ?
ਲੜਕਾ ਤੇ ਲੜਕੀ ਦੋ ਹੀ।
ਡੈਡੀ ਆ ਜਾ।
ਏ ਏ ਸਾਡੇ ਤੇ ਕੋਈ ਵੀ ਨਹੀਂ, ਇਹਦੇ ਸਿਰ ਤੇ ਹੀ ਸੀ।
ਡੈਡੀ, ਡੈਡੀ,
ਆਏ, ਇਹਦੇ ਸਿਰ ਤੇ ਹੀ ਸੀ।
ਡੈਡੀ,
ਡੈਡੀ ਆ ਜਾ, ਤੇਰੇ ਬਿਨਾਂ ਕੋਈ ਨਹੀਂ ਨਾ।
ਬਸ ਮਿਹਰਬਾਨੀ।
ਡੈਡੀ, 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 ਡੈਡੀ ਕੋਲੇ ਜਾਣਾ, ਡੈਡੀ ਕੋਲੇ ਜਾਣਾ ਮੈਂ, ਮੈਨੂੰ ਨੀ ਪਤਾ ਡੈਡੀ ਕੋਲੇ ਜਾਣਾ।
ਬਸ।
ਜੀਰਾ ਤੋਂ ਦੀਪਕ ਭਾਰਗੋ ਦੇ ਨਾਲ Chardikla Time TV bureau report.